ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਾਡੇ ਬਹੁਤ ਤਕੜੇ ਲੀਡਰ ਦੀ ਬਰਸੀ ਹੈ, ਤੁੜ ਸਾਹਿਬ ਦੀ, ਤੇ ਉੱਥੇ ਅਸੀਂ ਜਾਣਾ ਹੈ ਤੇ tarntaran ਸਾਹਿਬ ਆਉਣਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਬਹੁਤ ਵੱਡਾ ਸਾਡਾ ਧਾਰਮਿਕ ਸਥਾਨ ਹੈਗਾ। ਤੇ ਇੱਥੇ ਬਾਬਾ ਜੀ ਨੇ, ਜਗਤਾਰ ਸਿੰਘ ਜੀ ਨੇ ਜਿਹੜੀ ਕਬਰ ਨੌ ਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੇ ਡਿਉਢੀ ਉਸਾਰੀ ਸੀਗੀ ਦਰਬਾਰ ਸਾਹਿਬ ਦੇ ਅੱਗੇ, ਉਸ ਨੂੰ ਤੋੜ ਕੇ ਤੇ ਨਵੇਂ ਸਿਰੋਂ ਬਣਾਉਣਾ ਸੀਗਾ। ਤੇ ਬਾਬਾ ਜਗਤਾਰ ਸਿੰਘ ਜੀ ਨੂੰ ਆਰਡਰ ਮਿਲਿਆ ਸੀਗਾ SGPC ਤੋਂ ਕਿ ਇਹ ਪੁਰਾਣੀ ਇਮਾਰਤ ਜਿਹੜੀ ਇਤਿਹਾਸਕ ਹੈ, ਇਸ ਨੂੰ ਤੋੜ ਕੇ ਨਵੀਂ ਤੁਸੀਂ ਇੱਥੇ ਡਿਉਢੀ ਉਸਾਰੋ। ਸੋ ਸਾਡੀ ਪਾਰਟੀ ਨੇ ਇਹਦੇ ਉੱਤੇ ਬਹੁਤ ਜਦੋਜਹਿਦ ਕੀਤੀ ਹੈ, ਜਿਹੜੀ ਕਿ ਠੱਲ ਪੈ ਗਈ। ਪਰ ਜਿੰਨੀਆਂ ਵੀ ਸਾਡੀਆਂ ਇਤਿਹਾਸਕ ਜਗ੍ਹਾ ਹੈਗੀਆਂ, ਉਹਨਾਂ ਨੂੰ ਇਹ SGPC ਤੋੜ ਕੇ ਹਿੰਦੂਤਵਾ ਦੇ ਅਸਰ ਹੇਠ ਹੋ ਕੇ 13 ਸਾਲਾਂ ਤੋਂ SGPC ਦੇ ਇਲੈਕਸ਼ਨਸ ਨਹੀਂ ਹੋ ਰਹੇ ਔਰ ਹੁਣ 14 ਸਾਲ ਹੋ ਚੁੱਕੇ ਹੈ। ਸਿੱਖਾਂ ਦੀ ਜਮਹੂਰੀਅਤ ਦੀ ਜਿਹੜੀ ਆਵਾਜ਼ ਹੈ, ਉਹ ਬਿਲਕੁਲ ਸੈਂਟਰ ਨੇ, ਮੋਦੀ ਨੇ, BJP Congress ਨੇ ਬੰਦ ਕਰਕੇ ਰੱਖੀ ਹੋਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਤੁਰੰਤ ਹੋਣ, ਜਿਹਦੇ ਨਾਲ ਨਵੇਂ ਸਿਰਿਓਂ ਮੈਂਬਰ ਆਉਣ ਤੇ ਜਿਹੜੇ 14-14 ਸਾਲਾਂ ਤੋਂ ਗੈਰ ਕਾਨੂੰਨੀ ਤੌਰ ਦੇ ਉੱਤੇ ਮਹੰਤ ਬਣੇ ਹੋਏ SGPC ਦੇ, ਉਹਨਾਂ ਤੋਂ ਸਾਡਾ ਛੁਟਕਾਰਾ ਹੋਵੇ ਤੇ ਨਵੇਂ ਸਿਰੇ SGPC ਦਾ ਪ੍ਰਬੰਧ ਚੱਲੇ। ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਅਕਾਲੀ ਦਲ ਬਾਦਲ ਦੇ ਦੋ ਫਾੜ ਹੋ ਗਏ ਹੈ, ਇਸੇ ਕਾਰਨ ਕਿ ਕਰਪਸ਼ਨ ਬਾਦਲ ਸਾਹਿਬ ਤੇ SGPC ਨੇ ਬਹੁਤ ਭਾਰੀ ਕੀਤੀ ਹੈ। 328 ਸਰੂਪ ਮਹਾਰਾਜ ਦੇ ਗੁੰਮ ਕਰਵਾ ਦਿੱਤੇ ਹੈ। ਜਿਹੜੇ ਬਰਗਾੜੀ ਤੇ ਹੋਰ ਜਗ੍ਹਾ ਗੋਲੀ ਚੱਲੀ ਸੀਗੀ, ਉਹਦੇ ਵਿੱਚ ਸੈਣੀ ਨੂੰ ਸੁਖਬੀਰ ਸਿੰਘ ਨੇ ਆਰਡਰ ਦਿੱਤੇ ਸੀ ਗੋਲੀ ਚਲਾਉਣ ਨੂੰ। ਅਜੇ ਤੱਕ ਕੋਈ ਵੀ ਉਹਨਾਂ ਦੇ ਵਿੱਚੋਂ ਸੈਣੀ DGP ਗ੍ਰਿਫਤਾਰ ਨਹੀਂ ਹੋਇਆ। ਜਿਉਂ ਦੀ ਤਿਉਂ 2015 ਤੋਂ 9 ਸਾਲ ਹੋ ਗਏ ਹੈ ਕਿ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਕੋਟਕਪੂਰੇ ਜਿਹੜੀ ਗੋਲੀ ਚੱਲੀ ਸੀਗੀ, ਉਹਦੇ ਅਫਸਰ ਵੀ ਬਹਾਲ ਕਰਕੇ ਫੇਰ ਉਹਨਾਂ ਨੂੰ ਉੱਚੇ ਅਹੁਦਿਆਂ ਦੇ ਉੱਤੇ ਲਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਸਰਕਾਰ ਸਿੱਖਾਂ ਦੇ ਖਿਲਾਫ ਚੱਲ ਰਹੀ ਹੈ, ਇਸ ਨੂੰ ਸਿੱਖ ਕੌਮ ਨੂੰ ਆਪ ਹੀ ਆਪਣੀ ਪੀੜ੍ਹੀ ਥੱਲੇ ਝਾਤੀ ਮਾਰਨੀ ਚਾਹੀਦੀ ਹੈ, ਕਿਉਂ ਕਰਕੇ ਸਿੱਖ ਕੌਮ ਆਪਣਾ ਨੁਕਸਾਨ ਆਪ ਖੁਦ ਕਰਾਉਂਦੀ ਹੈ, ਬਾਹਰ ਕੋਈ ਨਹੀਂ ਕਰਾਉਂਦਾ। ਕਿਉਂ ਕਰਕੇ ਸੱਤ ਸੀਟਾਂ ਐਤਕੀ ਸਿੱਖ ਕੌਮ ਨੇ ਕਾਂਗਰਸ ਪਾਰਟੀ ਨੂੰ ਦਿੱਤੀਆਂ ਹੈਗੀਆਂ, ਤਿੰਨ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਹੈਗੀਆਂ। ਤੇ ਜਿਹੜੇ ਚੰਨੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲੇ ਸੀਗੇ ਕਿ ਆਪਣਾ ਜਿਹੜੇ ਐਮਪੀ ਇੱਥੋਂ ਜਿੱਤੇ ਹੈ tarntaran ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਛੱਡਿਆ ਜਾਵੇ ਤੇ ਉਹ ਪਾਰਲੀਮੈਂਟ ਦੇ ਵਿੱਚ ਆਇਆ ਕਰਨ। ਪਰ ਚੰਨੀ ਸਾਹਿਬ ਕਾਂਗਰਸ ਪਾਰਟੀ ਦੇ ਹੈ, ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਜੈ ਰਾਮ, ਕੀ ਹੈ ਉਹਦਾ ਨਾਂ? ਜੈ ਰਾਮ ਰਮੇਸ਼ ਨੇ ਕਿਹਾ ਕਿ ਇਹ ਬਿਆਨ ਚੰਨੀ ਸਾਹਿਬ ਦਾ ਨਿੱਜੀ ਹੋ ਸਕਦਾ ਹੈ, ਪਰ ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਕੌਮ ਕਿਉਂ ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੇ ਗਲ ਨੂੰ ਆਪ ਹੀ ਉਹਨਾਂ ਤੋਂ ਵਢਾਉਂਦੀ ਹੈ? ਕਿ ਸਿੱਖ ਕੌਮ ਦੀ ਹੁਣ ਕੀ ਮੱਤ ਹੈ, ਮਰਜ਼ੀ ਹੈ ਕਿ ਅਸੀਂ ਹੁਣ ਵੋਟਾਂ ਪਾ ਕੇ ਆਪਣੇ ਦੁਸ਼ਮਣਾਂ ਨੂੰ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਕੀ ਅਸੀਂ ਆਪਣੀ ਕਤਲੇਆਮ ਕਰਾਉਣੀ ਹੈ, ਜਿਵੇਂ 1984 ਚ ਕਰਾਈ ਹੈ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੈ। ਸੋ ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਅੱਜ ਤੁੜ ਸਾਹਿਬ ਦੀ ਬਰਸੀ ਤੇ ਜਾ ਰਹੇ ਹਾਂ, ਤੁਸੀਂ ਵੀ ਆਇਓ, ਉੱਥੇ ਕਰਾਂਗੇ। ਹੋਰ ਜਿਹੜੀ ਗੱਲ ਤੁਸੀਂ ਹੋਰ ਪੁੱਛਣੀ ਹੈ, ਪੁੱਛ ਲਿਓ।
ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਹੀ ਐਸਜੀਪੀਸੀ ਚੋਣਾਂ ਕਰਾਉਣ ਦੇ ਵਿੱਚ ਰੁੱਝੀ ਰਹੀ ਹੈ, ਆਵਾਜ਼ ਉਠਾਉਂਦੀ ਰਹੀ ਹੈ।
ਹਾਂਜੀ।
ਐਸਜੀਪੀਸੀ ਚੋਣਾਂ ਦੀ ਆਵਾਜ਼ ਉਠਾਉਂਦੀ ਰਹੀ ਹੈ ਵੀ ਸ਼੍ਰੋਮਣੀ ਕਮੇਟੀ ਚੋਣਾਂ ਹੋਣੀ ਚਾਹੀਦੀਆਂ।
ਹਾਂ।
ਹੁਣ ਤੁਹਾਡਾ ਕੀ, ਜਿੱਦਾਂ ਇਹ ਪਾਰਟੀਆਂ ਦੋਵੇਂ ਦੋ ਫਾੜ ਹੋ ਗਈਆਂ, ਕੀ ਹੁਣ ਜ਼ੋਰ ਪਏਗਾ? ਹੁਣ ਦੁਬਾਰਾ ਚੋਣਾਂ ਹੋਣ ਦੀ ਆਸ ਹੈਗੀ ਕੋਈ?
ਇਹ ਤਾਂ ਕਰਨੀਆਂ ਪੈਣੀਆਂ ਜੀ, ਕਿਉਂ ਕਰਕੇ ਸਿੱਖਾਂ ਦਾ ਜਿਹੜਾ ਜਮਹੂਰੀਅਤ ਹੱਕ ਹੈ ਨਾ, ਉਹ ਹਕੂਮਤ ਨੇ, ਸੈਂਟਰ ਨੇ ਲੈ ਲਿਆ। ਹੁਣ ਇੰਟਰਨੈਸ਼ਨਲ ਪੱਧਰ ਦੇ ਉੱਤੇ ਅੱਜ ਵੀ ਬਿਆਨ ਜੈ ਸ਼ੰਕਰ ਕਹਿ ਰਿਹਾ ਹੈ ਕਿ ਇੰਡੀਆ ਤੇ ਅਮਰੀਕਾ ਜਮਹੂਰੀਅਤ ਪਸੰਦ ਮੁਲਕ ਹੈਗੇ ਹੈ, ਤੇ ਜੈ ਸ਼ੰਕਰ ਤੇ ਇੰਡੀਆ ਕਿਵੇਂ ਕਹਿ ਸਕਦੇ ਆ ਜਮਹੂਰੀਅਤ ਪਸੰਦ ਹੈ, ਜਦੋਂ ਸਿੱਖਾਂ ਦੀ ਪਾਰਲੀਮੈਂਟ ਜਿਹੜੀ 1925 ਦੇ ਵਿੱਚ ਸਥਾਪਿਤ ਹੋਈ ਸੀ, ਇੰਡੀਆ ਦੀ ਪਾਰਲੀਮੈਂਟ 1947 ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ? ਫਿਰ ਜਮਹੂਰੀਅਤ ਹੈਗੀ ਹੈ ਕਿ ਨਹੀਂ ਹੈਗੀ? ਇਹ ਫੈਸਲਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਅਮਰੀਕਾ ਤੇ ਯੂਨਾਈਟਿਡ ਨੇਸ਼ਨਸ ਵੀ ਕਰਨ ਕਿ ਸਿੱਖਾਂ ਦੀ ਪਾਰਲੀਮੈਂਟ ਨੂੰ ਭੰਗ ਕਿਉਂ ਕੀਤਾ ਹੋਇਆ।
ਮਾਨ ਸਾਹਿਬ, ਜਿਹੜਾ 300 ਦੇ ਕਰੀਬ ਜਿਹੜੇ ਸਰੂਪ ਜਿਹੜੇ ਐਸਜੀਪੀਸੀ ਦੇ ਚੋਰੀ ਹੋਏ ਨੇ, ਕੀ ਲੱਗਦਾ ਕਿ ਜਾਂਚ ਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਹੈ, ਕਿ ਉਹਦਾ ਮੁੱਦਾ ਨਹੀਂ ਚੁੱਕਿਆ ਜਾ ਰਿਹਾ?
ਇਹਨਾਂ ਨੇ ਸਾਰੇ ਘਪਲੇ ਕੀਤੇ ਹੈ ਜੀ। ਉਹਨੂੰ ਸਾਧ ਨੂੰ ਮਾਫੀ ਦਵਾਤੀ ਹੈ, 92 ਲੱਖ ਰੁਪਏ ਐਸਜੀਪੀਸੀ ਦਾ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਦਿੱਤਾ ਹੈ ਤੇ ਇਹ ਮਹੰਤਾਂ ਦੇ ਵਾਂਗ ਇਹ ਜਿਹੜੇ ਮਹੰਤ ਫੂਕੇ ਸੀਗੇ ਦਸਵੇਂ ਪਾਤਸ਼ਾਹ ਨੇ ਦੇਹਰਾਦੂਨ ਦੇ ਵਿੱਚ, ਇਹ ਉਹਨਾਂ ਤੋਂ ਕਮ ਨਹੀਂ ਹੈਗੇ। ਇਹ ਮਸੰਦ ਨੇ, ਇਹ ਮਹੰਤ ਨੇ ਜਿਨ੍ਹਾਂ ਨੇ ਪੰਜਾ ਸਾਹਿਬ ਦੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਸੀਗਾ, ਨਨਕਾਣਾ ਸਾਹਿਬ ਦੇ ਉੱਤੇ ਵੀ ਕੀਤਾ ਸੀਗਾ, ਤਾਂ ਫੇਰ ਇਹਨਾਂ ਦਾ ਅੰਤ ਦੇ ਵਿੱਚ ਅੰਤ ਲਿਆਉਣਾ ਪਿਆ ਸੀਗਾ।
ਜਿਹੜਾ ਅਕਾਲ ਤਖਤ ਦੇ ਸਿੰਘ ਸਾਹਿਬਾਨਾਂ ਨੇ ਇਹ ਹੁਣ ਆਦੇਸ਼ ਜਾਰੀ ਕੀਤਾ ਵਾ ਕਿ ਜਿਹੜਾ ਸੁਰਮਈ ਰੰਗ ਤੇ ਬਸੰਤੀ ਰੰਗ ਦੇ ਜਿਹੜੇ ਆ ਝੰਡੇ ਚੜਾਏ ਜਾਣਗੇ, ਨਿਸ਼ਾਨ ਸਾਹਿਬ ਚੜਾਏ ਜਾਣਗੇ। 1857 ਲੈ ਕੇ ਹੁਣ ਤੱਕ ਇਹਦਾ ਕੇਸਰੀ ਰੰਗ ਚੱਲਦਾ ਪਿਆ ਸੀ। ਇਸ ਜਿਹੜੇ ਨਜ਼ਰੀਏ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿਹੜਾ ਇਹਨਾਂ ਆਰਡੀਨੈਂਸ ਜਿਹੜਾ ਜਾਲ ਪਾਸ ਅਕਾਲ ਤਖਤ ਨੂੰ ਹੁਕਮਨਾਮਾ ਪਾਸ ਕੀਤਾ ਇਹਨਾਂ ਨੇ?
ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਸੁਰਮਈ ਤੇ ਬਸੰਤੀ
ਅਸਲੀ ਤਾਂ ਸਰਮੋਈ ਹੈ ਖਾਲਸੇ ਦਾ ਰੰਗ, ਤੇ ਜੇ ਨੀਲਾ ਵੀ ਹੈਗਾ ਤੇ ਇਹਦੇ 'ਚ ਕੋਈ ਫਰਕ ਤਾਂ ਹੈ ਨਹੀਂ, ਦੋਨਾਂ 'ਚੋਂ ਕੋਈ ਚਾੜ੍ਹ ਦੇ।
1857 ਲੈ ਕੇ ਹੁਣ ਤੱਕ ਜਿਹੜਾ ਕੇਸਰੀ ਰੰਗ ਚੱਲਦਾ ਪਿਆ ਸੀ ਤੇ ਤੁਸੀਂ ਵੀ ਜਦੋਂ ਬੰਦੀ ਸਿੰਘ ਰਿਹਾਈ ਵਾਸਤੇ ਤੁਸੀਂ ਲੋਕਾਂ ਨੂੰ ਘਰ ਘਰ ਆਵਾਜ਼ ਵੀ ਜਿਹੜਾ ਕੇਸਰੀ ਝੰਡੇ ਝੁਲਾਏ ਜਾਣ, ਹੁਣ ਜਿਹੜਾ ਇਹ ਇੱਕਦਮ ਚੇਂਜ ਕਰਤਾ ਗਿਆ ਦਾ।
ਇਹ ਨਵੀਂ ਖੋਜ ਦੇ ਮੁਤਾਬਕ, ਮੈਂ ਵੀ ਖੋਜ ਕੀਤੀ ਹੈ, ਸਰਮਈ ਰੰਗ ਹੈਗਾ ਸਿੱਖਾਂ ਦਾ ਤੇ ਨੀਲਾ ਵੀ ਹੈਗਾ, ਦੋਨੋਂ ਹੀ ਹੈ।
ਜਿਹੜਾ ਆਦੇਸ਼ ਜਾਰੀ ਕੀਤਾ ਸਹੀ ਹੈ?
ਕੀ ਜੀ?
ਜਿਹੜਾ ਆਦੇਸ਼ ਜਾਰੀ ਕੀਤੇ ਗਏ ਸਹੀ ਹੋਣੇ ਸਿੱਖ ਕੌਮ ਲਈ ਇਹ?
ਜੇ ਸਿੱਖ ਕੌਮ ਦੇ ਦੋਨੋਂ ਰੰਗ ਹੈਗੇ ਹੈ ਤਾਂ ਫਿਰ ਸਹੀ ਹੈ।
ਜਿਮਨੀ ਚੋਣਾਂ ਆ ਰਹੀਆਂ ਵਿਧਾਨ ਸਭਾ ਦੀਆਂ, ਇਲੈਕਸ਼ਨ ਦੀ ਜਾਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਉਹ ਚ ਅਕਾਲੀ ਦਲ ਆਪਣੇ ਉਮੀਦਵਾਰ ਖੜੇ ਕਰੇਗਾ?
ਹਾਂ, ਅੰਮ੍ਰਿਤਸਰ ਅਕਾਲੀ ਦਲ ਲੜੂਗਾ ਸਾਰੀਆਂ ਚੋਣਾਂ।
ਕਿਸ ਤਰ੍ਹਾਂ ਲੜੂਗੇ? ਕੋਈ ਕਿਹੜਾ ਮੁੱਦਾ ਲੈ ਕੇ ਚੱਲੋ?
ਅਸੀਂ ਮੁੱਦਾ ਲੜਾ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਤੇ ਸਿੰਘ ਨੂੰ ਕੈਨੇਡਾ 'ਚ ਮਾਰਤਾ ਹੈ, ਅਵਤਾਰ ਸਿੰਘ ਖੰਡੇ ਨੂੰ ਯੂਕੇ 'ਚ ਮਾਰਤਾ ਹੈ, ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਹੈ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ। ਤੇ ਕੋਸ਼ਿਸ਼ ਵੀ ਕੀਤੀ ਹੈ ਕਿ ਅਮਰੀਕਾ ਦੇ ਨਾਗਰਿਕ ਪੰਨੂ ਨੂੰ ਵੀ ਮਾਰਨ ਦੀ, ਪਰ ਅਮਰੀਕਾ ਦੀ ਏਜੰਸੀ ਨੇ ਪਹਿਲਾਂ ਹੀ ਪਤਾ ਕਰਕੇ ਤੇ ਉਹ ਗੁਪਤੇ ਨੂੰ ਫੜ ਲਿਆ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਤਲ ਦੇ ਕੇਸ, ਜਿਹੜੇ ਮੋਦੀ ਤੇ ਉਹਦੀ ਸਰਕਾਰ ਨੇ ਪਾਲਿਸੀ ਕੀਤੀ ਹੈ, ਇਸ ਦੇ ਉੱਤੇ ਕਤਲ ਦੇ ਕੇਸ ਹੋਣੇ ਚਾਹੀਦੇ ਹੈ। ਜੇ ਅਮਰੀਕਾ, ਕੈਨੇਡਾ, ਯੂਕੇ ਤੇ ਆਸਟ੍ਰੇਲੀਆ ਰੌਲਾ ਨਾ ਪਾਉਂਦਾ, ਹੁਣ ਨੂੰ ਸ਼ਾਇਦ ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ ਮਾਰ ਦਿੱਤਾ ਜਾਣਾ ਸੀਗਾ ਇਸ ਸਰਕਾਰ ਦੇ ਨਵੀਂ ਪਾਲਿਸੀ ਦੇ ਮੁਤਾਬਕ। ਤੋ ਇਹਦਾ ਜਵਾਬ ਦੇਣਾ ਪਊਗਾ ਸਿੱਖਾਂ ਨੂੰ ਕਿ ਇਹ ਤੁਸੀਂ ਸਾਨੂੰ ਹੁਣ ਦੱਸੋ ਕਿ ਤੁਸੀਂ ਕਿਹੜੇ ਕਾਨੂੰਨ ਥੱਲੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਤੁਸੀਂ ਮਰਵਾ ਦੇਣਾ ਹੈਗਾ। ਕਿਹੜਾ ਕਾਨੂੰਨ ਹੈ ਜਿਹੜਾ ਕਹਿ ਰਿਹਾ ਹੈ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ? ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ ਹੋਇਆ। ਜਿੰਨਾ ਚਿਰ ਅਸੀਂ ਦੰਗਿਆਂ ਦੀ ਗੱਲ ਨਹੀਂ ਕਰਦੇ, ਮਾਰ ਕਟਾਈ ਦੀ ਗੱਲ ਨਹੀਂ ਕਰਦੇ, ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦਾ ਪ੍ਰਚਾਰ ਕਰਦੇ ਹਾਂ, ਤਾਂ ਸਾਡੇ ਉੱਤੇ ਕੋਈ ਦੋਸ਼ ਇਹੋ ਜਿਹਾ ਕਾਨੂੰਨੀ ਜਾਂ ਫੌਜਦਾਰੀ ਨਹੀਂ ਲੱਗ ਸਕਦਾ।
ਮਾਨ ਸਾਹਿਬ, ਇੱਕ ਸਵਾਲ ਹੈ ਜੀ। ਅੰਮ੍ਰਿਤਪਾਲ ਸਿੰਘ
ਜਿਹੜੇ ਨੇ ਤੁਹਾਨੂੰ ਨਿਸ਼ਾਨਾ ਬਣਾਉਂਦੇ ਨੇ ਇਸ ਗੱਲ ਨੂੰ ਲੈ ਕੇ ਕਿ 6 ਜੂਨ ਨੂੰ ਮਾਨ ਸਾਹਿਬ ਸਿਰਫ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ, ਉਸ ਤੋਂ ਬਾਅਦ ਜਿਹੜਾ ਆ ਮਾਨ ਸਾਹਿਬ ਚੁੱਪ ਕਰ ਜਾਂਦੇ ਨੇ। ਇਹ ਵੀ ਇਲਜ਼ਾਮ ਲਾਉਂਦੇ ਨੇ ਸੋਸ਼ਲ ਮੀਡੀਆ ਤੇ ਤੁਹਾਡੇ ਤੇ।
ਲਾਈ ਜਾਣ, ਪਰ ਮੈਂ ਗੱਲ ਤਾਂ ਖਾਲਿਸਤਾਨ ਦੀ ਕਰਦਾ। ਉਹਨਾਂ ਨੂੰ ਪੁੱਛੋ, ਤੁਸੀਂ ਕਦੋਂ ਗੱਲ ਕਰਦੇ ਹੋ ਖਾਲਿਸਤਾਨ ਦੀ?
ਪਰ ਕੀ
ਤੁਸੀਂ ਗੱਲ ਕਦੇ ਖਾਲਿਸਤਾਨ ਦੀ ਕੀਤੀ ਹੈ ਆਪਣੇ ਨੈੱਟ ਤੇ? ਐ ਨਹੀਂ ਪੁੱਛੀਦਾ, ਜਦੋਂ ਆਪ ਹੀ ਨਹੀਂ ਕਰੀ ਤੇ ਖਾਲਿਸਤਾਨ ਦੀ ਗੱਲ ਕੀਤੀ। ਅੱਜ ਵੀ ਖਾਲਿਸਤਾਨ ਦੀ ਗੱਲ ਕਰੀ ਜਾਂਦਾ।
ਮਾਨ ਸਾਹਿਬ,
ਕਿਹੜਾ ਦਿਨ ਹੈ ਜਿਹੜਾ ਖਾਲਿਸਤਾਨ ਦੀ ਗੱਲ ਨਹੀਂ ਕਰਦਾ?
ਮਾਨ ਸਾਹਿਬ,
ਐ ਬੰਦੇ ਨੂੰ ਸ਼ਰਮਿੰਦਾ ਕਰਨ ਦੀ ਕੋਸ਼ਿਸ਼ ਜਰਨਲਿਸਟ ਨਹੀਂ ਕਰਦੇ ਹੈਗੇ।
ਚਲੋ ਮਾਨ ਸਾਹਿਬ, ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜਦੋਂ ਇੱਥੋਂ ਵੋਟਾਂ ਪਈਆਂ ਤੇ ਲੋਕਾਂ ਨੂੰ ਆਸ ਸੀ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜਿਵੇਂ ਮਾਨ ਸਾਹਿਬ ਨੂੰ ਰਿਹਾ ਕਰ ਦਿੱਤਾ ਗਿਆ ਸੀ, ਉਦਾਂ ਰਿਹਾ ਕਰ ਦਿੱਤਾ ਜਾਊਗਾ। ਸਰਕਾਰਾਂ ਪਰ ਇਹ ਚੀਜ਼ ਨਹੀਂ ਕਰ ਰਹੀਆਂ ਤੇ ਲੋਕਾਂ ਦੀਆਂ ਆਸ ਉਮੀਦਾਂ ਨੇ। ਕਿਸ ਤਰ੍ਹਾਂ ਦੇਖਦੇ ਹੋ ਮਾਨ ਸਾਹਿਬ ਇਸ ਨੂੰ?
ਜਦੋਂ ਕਾਂਗਰਸ ਤੇ ਬੀਜੇਪੀ ਇੱਕੋ ਮੱਤ ਦੀ ਹੈ ਕਿ ਉਸ ਨੂੰ ਨਹੀਂ ਰਿਲੀਜ਼ ਕਰਨਾ, ਜਦੋਂ ਚੰਨੀ ਸਾਹਿਬ ਨੇ ਮੁੱਦਾ ਉਠਾਇਆ ਤੇ ਫਿਰ ਜੈਰਾਮ ਰਮੇਸ਼, ਜਨਰਲ ਸਕੱਤਰ ਕਾਂਗਰਸ ਨੇ ਕਿਹਾ ਕਿ ਇਹ ਚੰਨੀ ਸਾਹਿਬ ਦਾ ਆਪਣਾ ਮੁੱਦਾ ਹੋ ਸਕਦਾ ਹੈ, ਇਹ ਕਾਂਗਰਸ ਪਾਰਟੀ ਦਾ ਮੁੱਦਾ ਨਹੀਂ ਹੈ। ਫਿਰ ਜਦੋਂ ਦੋਨੋਂ ਚੀਜ਼ਾਂ ਰਲ ਜਾਣ, ਤੇ ਹਿੰਦ ਹਕੂਮਤ ਪਾਰਲੀਮੈਂਟ ਦੇ ਵਿੱਚ ਦੋਨੋਂ ਹਕੂਮਤਾਂ ਦੀ ਬਹੁ ਗਿਣਤੀ ਹੈ, ਤਾਂ ਫਿਰ ਕਿਵੇਂ ਹੋ ਸਕਦਾ ਹੈਗਾ? ਸਾਨੂੰ ਕਿਵੇਂ ਇਨਸਾਫ ਮਿਲ ਸਕਦਾ ਹੈ, ਜਿੰਨਾ ਚਿਰ ਅਸੀਂ ਟੁੱਟ ਕੇ ਆਪਣਾ ਖਾਲਿਸਤਾਨ ਅਲੱਗਾ ਮੁਲਕ ਨਹੀਂ ਬਣਾਉਂਦੇ?
ਮਾਨ ਸਾਹਿਬ, ਜਿੱਦਾਂ ਤੁਸੀਂ ਇਹ ਬਿਆਨ ਕਰਦੇ ਹੋ ਕਿ ਖਾਲਿਸਤਾਨ ਦੀ ਅਸੀਂ ਮੰਗ ਕਰਦੇ ਹਾਂ, ਹਰ ਬੰਦੇ ਨੂੰ ਖਾਲਿਸਤਾਨ ਮੰਗਣ ਦਾ ਹੱਕ ਹੈਗਾ, ਲੇਕਿਨ ਲੱਗਦਾ ਨਹੀਂ ਜਿੱਦਾਂ ਜਿਹੜੇ ਸਾਡੇ ਪੰਜਾਬੀ ਲੋਕ ਆ, ਜਿੱਦਾਂ ਹਿਮਾਚਲ ਜਾਂਦੇ ਆ, ਹਰਿਆਣੇ ਜਾਂਦੇ ਆ, ਉਹਨਾਂ ਨੂੰ ਤਸ਼ੱਦਦ ਦਾ ਸ਼ਿਕਾਰ ਹੋ ਜਾਂਦਾ, ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ, ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਵਾ। ਇਹੋ ਜਿਹੇ ਕੇਸ ਕਿੱਦਾਂ ਵੇਖਿਆ, ਇਹਨੂੰ ਕਿੱਦਾਂ ਆਪਾਂ ਸੁਧਾਰ ਸਕਦੇ ਹਾਂ? ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਵੀ ਜਦੋਂ ਹਿਮਾਚਲ ਜਾਂਦੇ, ਉੱਥੇ ਵੀ ਜਿਹੜੇ ਸਿੱਖ ਨੌਜਵਾਨ ਨੂੰ ਕੁੱਟਮਾਰ ਹੋਈ ਵਿੱਚ, ਉਹਨਾਂ ਨਿਸ਼ਾਨਾ ਪੈਂਦਾ, ਅੱਤਵਾਦੀ ਕਿਹਾ ਜਾਂਦਾ, ਖਾਲਿਸਤਾਨੀ ਕਿਹਾ ਜਾਂਦਾ ਵਾ।
ਨਾ, ਪਰ ਸਿੱਖ ਕਿਹੜਾ ਥੋੜ੍ਹੀ ਗੱਲ ਕਰਦੇ, ਫਿਰ ਉਹ ਉਹਨਾਂ ਦੇ ਵੱਟ ਤਾਂ ਕੱਢ ਦਿੰਦੇ ਆ। ਜਿਹੜੇ ਛੇੜਖਾਨੀ ਕਰਦੇ ਆ ਸਿੱਖ ਨੇ, ਫਿਰ ਉਹਨਾਂ ਦੇ ਵੱਟ ਨਹੀਂ ਕੱਢੇ? ਇੰਦਰਾ ਗਾਂਧੀ ਦਾ ਨਹੀਂ ਕੀਤਾ, ਵੈਦਿਆ ਦਾ ਨਹੀਂ ਕੀਤਾ, ਹੋਰ ਹੋਰ ਪੁੱਛੋ ਕਿਹਦਾ ਨਹੀਂ ਕੀਤਾ ਹੈਗਾ? ਮੱਸੇ ਰੰਗੜ ਦਾ ਕਰਤਾ ਸੀ, ਚੰਦੂ ਦਾ ਕਰਤਾ ਸੀਗਾ।
ਪਰ ਜਿਸ ਟਾਈਮ ਇਸ ਟਾਈਮ ਜਿੱਦਾਂ ਮਾਹੌਲ ਚੱਲਦਾ ਪਿਆ, ਜਿੱਦਾਂ ਕੁੱਟਮਾਰ ਦਾ ਸ਼ਿਕਾਰ ਹੁੰਦਾ ਪਿਆ ਜਿਹੜੇ ਸਾਡੇ ਪੰਜਾਬੀ ਆ, ਉਹਨਾਂ ਵਾਸਤੇ ਆਪਾਂ ਕੀ ਆਵਾਜ਼ ਉਠਾ ਸਕਦੇ ਜਿੱਦਾਂ ਦੇ ਤੁਹਾਡੇ ਵੱਲੋਂ?
ਆਵਾਜ਼ ਇਹੀ ਹੈ ਕਿ ਖਾਲਿਸਤਾਨ ਲਓ ਆਪਣਾ, ਆਨੰਦ ਨਾਲ, ਇੱਜ਼ਤ ਨਾਲ, ਅਣਖ ਨਾਲ ਵਸੋ। ਦੂਜੇ ਮੁਲਕ ਦੇ ਵਿੱਚ ਹਿੰਦੂਤਵਾ ਦੇ ਨਾਲ ਤੁਸੀਂ ਕਿਵੇਂ ਬਚ ਸਕਦੇ ਹੋ? ਤਦੇ ਤਾਂ ਅਸੀਂ ਖਾਲਿਸਤਾਨ ਮੰਗਦੇ ਹਾਂ। ਤਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਖਾਲਿਸਤਾਨ ਦੀ ਅੰਤਮ ਮੰਗ ਕੀਤੀ ਹੈ। ਤਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ।" ਜੇ ਗੁਰੂਆਂ ਨੇ ਕਹਿਤਾ ਤੇ ਫਿਰ ਹੁਣ ਕਸਰ ਕਾਹਦੀ ਰਹਿ ਗਈ? ਮੇਰੇ ਪਿੱਛੇ ਲੱਗ ਜਾਓ, ਆਪਾਂ ਇੰਡੀਆ ਦਾ ਬਾਰਡਰ ਟੱਪ ਕੇ ਪਾਕਿਸਤਾਨ ਦੇ ਵਿੱਚ Press Conference ਕਰਦੀ।
ਸਵਾਲ ਹੈਗਾ ਬਸ, ਜਿਹੜਾ ਆਪਣਾ ਪਾਕਿਸਤਾਨ ਦਾ ਬਾਰਡਰ, ਇੰਡੀਆ ਦਾ ਬਾਰਡਰ ਜਿਹੜਾ ਨਹੀਂ ਖੋਲ੍ਹਿਆ ਜਾਂਦਾ ਹਾਲ ਤੱਕ, ਜਿਹੜਾ ਸਾਡਾ ਵਪਾਰ ਬੰਦ ਹੋਇਆ ਪਿਆ ਵਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਹਦੇ ਬਾਰੇ?
ਬਾਰਡਰ ਖੋਲ੍ਹਣ ਬਾਰੇ।
ਮੈਂ ਤਾਂ ਕਦੋਂ ਦਾ ਕਹਿ ਰਿਹਾ, ਜਦੋਂ ਮੈਂ ਬਾਹਰ ਆਇਆ ਸੀ 1999 ਦੇ ਵਿੱਚ, ਮੈਂ ਤਾਂ ਉਦੋਂ ਕਹਿਤਾ ਸੀ ਬਾਰਡਰ ਖੋਲ੍ਹੋ, ਤੇ ਹਿੰਦੂਤਵਾ ਦੇ ਲੋਕ ਕਹਿੰਦੇ ਸੀਗੇ ਮਾਨ ਪਾਗਲ ਹੋ ਗਿਆ। ਤੇ ਮੈਂ ਕਿਹਾ ਜੇ ਮੈਂ ਪਾਗਲ ਹੋ ਗਿਆ ਤਾਂ ਫਿਰ ਮੈਨੂੰ ਪਾਕਿਸਤਾਨ ਭੇਜ ਦਿਓ, ਮੈਂ ਜਾਣ ਨੂੰ ਤਿਆਰ ਹਾਂ। ਉਸ ਤੋਂ ਬਾਅਦ ਇੱਕ ਨੇ ਮੂੰਹ ਨਹੀਂ ਖੋਲ੍ਹਿਆ ਕਿ ਮਾਨ ਨੂੰ ਪਾਕਿਸਤਾਨ ਭੇਜੋ।
ਜੇ ਗੁਜਰਾਤ 'ਚ ਵਪਾਰ ਹੋ ਸਕਦਾ ਵਾ, ਤੇ ਵਾਘਾ ਬਾਰਡਰ ਤੋਂ ਵਪਾਰ ਕਿਉਂ ਨਹੀਂ ਹੋ ਸਕਦਾ?
ਕੀ?
ਜੇ ਗੁਜਰਾਤ ਦੇ ਬਾਰਡਰ 'ਚ ਵਪਾਰ ਹੋ ਸਕਦਾ, ਪਾਕਿਸਤਾਨ ਤੋਂ ਸਮਾਨ ਇੱਧਰ ਆ ਸਕਦਾ ਵਾ, ਤੇ ਵਾਘਾ ਬਾਰਡਰ ਸਮਾਨ ਕਿਉਂ ਨਹੀਂ ਆ ਸਕਦਾ?
ਜਿਹੜੀ ਚੀਨ ਨੇ ਇੰਨੀ ਜਗ੍ਹਾ ਇੰਡੀਆ ਦੀ ਰੋਕੀ ਹੋਈ ਹੈ 1962 ਦੇ ਵਿੱਚ, 2000 ਚ, 2022 ਚ, ਉਹਦੇ ਨਾਲ ਵਪਾਰ ਹੋ ਸਕਦਾ ਹੈ ਤੇ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਹੋ ਸਕਦਾ?